NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਕੌਰ ਥਿਆੜਾ। ਇਸ ਵੇਲੇ ਅਸੀਂ ਸਿਮਰ ਕੋਸਮੈਟਿਕ ਉੱਤੇ ਖੜ੍ਹੇ ਹਾਂ। ਇਹ ਹਰਸਿਮਰ ਜੀ ਨੇ ਆਪਣਾ ਬਹੁਤ ਹੀ ਅੱਛੀ ਸਿਮਰ ਕੋਸਮੈਟਿਕ ਦਾ ਅੱਜ ਉਦਘਾਟਨ ਕੀਤਾ ਹੈ ਅਤੇ ਇੱਥੇ ਸਾਰੇ ਹੀ ਪ੍ਰੋਡਕਟਸ ਅਵੇਲੇਬਲ ਨੇ। ਤੁਸੀਂ ਇੱਕ ਵਾਰ ਆ ਕੇ ਇੱਥੇ ਜ਼ਰੂਰ ਵਿਜ਼ਿਟ ਕਰੋ ਅਤੇ ਸਾਰੀ ਤਰ੍ਹਾਂ ਦੇ ਪ੍ਰੋਡਕਟਸ ਬਹੁਤ ਹੀ ਰੀਜ਼ਨੇਬਲ ਪ੍ਰਾਈਜ਼ ਉੱਤੇ ਹਨ ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਤੁਸੀਂ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰੋ। Thank you so much.
ਸਤਿ ਸ਼੍ਰੀ ਅਕਾਲ ਜੀ। ਮੈਂ ਹਰਸਿਮਰਤ ਕੌਰ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹ ਅੱਜ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਇਹ ਸਿਮਰ ਕਾਸਮੈਟਿਕਸ ਜਿਹੜਾ ਸ਼ੋਰੂਮ ਆਪਾਂ ਅੱਜ ਖੋਲ੍ਹਿਆ, ਉਦਘਾਟਨ ਕੀਤਾ, ਤੇ ਆਪ ਸਭ ਦੀਆਂ ਮੈਨੂੰ ਵੈਲ ਵਿਸ਼ਿਜ਼ ਚਾਹੀਦੀਆਂ ਨੇ। ਦੇਖੋ, ਆਹ ਸਾਰੇ ਪ੍ਰੋਡਕਟਸ ਸਾਨੂੰ ਤੁਸੀਂ ਦੇਖ ਸਕਦੇ ਹੋ, ਸਾਰੇ ਕਾਸਮੈਟਿਕਸ ਦਾ, ਆਹ ਸਾਰੇ body care products, perfumes, everything like regarding students, children, ਸਾਰੇ ਬੱਚਿਆਂ ਦੇ, ਲੇਡੀਜ਼ ਦੇ ਕਾਸਮੈਟਿਕਸ, ਜਿਊਲਰੀ। ਆਪਣਾ ਬੇਸਿਕ ਜਿਹੜਾ ਹੈਗਾ ਜਿਊਲਰੀ ਦਾ ਹੈਗਾ ਤੇ ਕਾਸਮੈਟਿਕਸ ਦਾ ਲੇਡੀਜ਼ ਦਾ ਖੇ- ਖਾਸ ਕਰਕੇ। ਤੇ ਬਾਕੀ ਮੈਂ ਆਪਣੇ ਸਾਰੇ ਨਵਾਂ ਸ਼ਹਿਰ ਦੇ ਭੈਣਾਂ ਭਰਾਵਾਂ ਨੂੰ ਰਿਕੁਐਸਟ ਕਰਾਂਗੀ, ਇੱਕ ਵਾਰੀ ਇੱਥੇ ਆਉਣ, ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰਾ ਸਮਾਨ ਪਸੰਦ ਆਏਗਾ, ਕਿਉਂਕਿ ਅਸੀਂ ਬਹੁਤ ਮਿਹਨਤ ਕਰਕੇ ਚੂਜ਼ ਕਰਕੇ, ਆਪਣੇ ਵੱਲੋਂ ਸਾਰੇ ਬਹੁਤ ਮਿਹਨਤ ਕਰਦੇ ਹਾਂ, ਪਰ ਅਸੀਂ ਫਿਰ ਵੀ ਅ, ਕੋਸ਼ਿਸ਼ ਕੀਤੀ ਹੈ ਕਿ ਸਾਰਿਆਂ ਦੇ ਬਜਟ ਦੇ ਵਿੱਚ ਹੋਵੇ। ਸਭ ਤੋਂ ਨਵਾਂ ਸ਼ਹਿਰ ਵਿੱਚ, ਮੈਂ ਨਹੀਂ ਕਹਿੰਦੀ ਸਭ ਤੋਂ ਸਸਤਾ ਜਾਂ ਜੋ ਵੀ ਹੈ, ਆਪਣੇ ਵੱਲੋਂ ਸਭ ਤੋਂ ਰੀਜ਼ਨੇਬਲ ਰੇਟਸ ਲਗਾਏ ਨੇ ਅਸੀਂ, ਤੇ ਮੈਨੂੰ ਉਮੀਦ ਹੈ ਸਭ ਨੂੰ ਪਸੰਦ ਆਏਗਾ। Thank you. ਮੌਕਾ ਲੱਗੇ ਤਾਂ ਜ਼ਰੂਰ ਵਿਜ਼ਿਟ ਕਰਿਓ ਅ, ਸਿਮਰ ਕਾਸਮੈਟਿਕਸ, ਰਣਜੀਤ ਨਗਰ, ਸਲੋ ਰੋਡ, ਨਵਾਂਸ਼ਹਿਰ।
ਮੈਂ ਮੈਂ ਬਹਾਦਰ ਚੰਦ ਅਰੋੜਾ, ਇੱਕ ਸ਼ਹਿਰ ਸਮਾਜ ਸੇਵਕ। ਮੈਂ ਅੱਜ ਸਿਮਰ ਕੌਰ ਤੇ ਕਿਹੜਾ ਨਾਂ ਸੀ?
ਸਿਮਰ ਕਾਸਮੈਟਿਕਸ।
ਸਿਮਰ ਕੌਰ ਮੈਟਰ, ਤੇ ਇਹ ਕਿਹੜੀ ਕਲੋਨੀ ਹੈ?
ਇਹ ਸਲੋ ਰੋਡ, ਨਵਾਂਸ਼ਹਿਰ।
ਸਲੋ ਰੋਡ, ਨਵਾਂਸ਼ਹਿਰ। ਇੱਥੇ ਅੱਜ ਮੈਂ ਇਹਨਾਂ ਦੇ ਮਹੂਰਤ ਤੇ ਆਇਆ।
ਸਾਰਿਆਂ ਨਾਲੋਂ ਪਹਿਲਾਂ ਸਾਰੇ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਅੱਜ ਦੇ ਇਸ ਵਿਸ਼ੇਸ਼ ਖੂਨਦਾਨ ਕੈਂਪ ਵਿੱਚ ਜਿੰਨੇ ਵੀ ਡੋਨਰ ਆਏ, ਉਹਨਾਂ ਦਾ ਮੈਂ ਧੰਨ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜਿਨ੍ਹਾਂ ਨੇ ਵੀ ਸੱਜਣਾ ਨੇ ਇਸ ਖੂਨਦਾਨ ਕੈਂਪ ਵਿੱਚ ਜਿਸ ਤਰ੍ਹਾਂ ਵੀ ਕੋਈ ਯੋਗਦਾਨ ਦਿੱਤਾ, ਉਹਦੇ ਲਈ ਵੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਧੰਨਵਾਦ।
ਅੱਜ ਅਸੀਂ ਪੰਜਾਬ ਰਾਜ ਪਾਵਰਕਾਮ ਨਵਾਂਸ਼ਹਿਰ ਦੇ ਸਮੂਹ ਮੁਲਾਜ਼ਮਾਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਤੇ ਬਲੱਡ ਡੋਨੇਸ਼ਨ ਕੈਂਪ ਲਗਾਉਣ ਜਾ ਰਹੇ ਹਾਂ, ਤੇ ਜਿਹਦੇ ਵਿੱਚ ਬਿਜਲੀ ਮੁਲਾਜ਼ਮਾਂ ਵੱਲੋਂ ਖੂਨਦਾਨ ਕਰਨ ਲਈ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ। ਸੋ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਮਹਿਸੂਸ ਕਰਦੇ ਹਾਂ ਕਿ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਨ ਤੇ ਅਸੀਂ ਇਹ ਨੇਕ ਦਾ ਕੰਮ, ਨੇਕ ਕੰਮ, ਮਨੁੱਖਤਾ ਦੀ ਭਲਾਈ ਵਾਲਾ ਕੰਮ ਕਰਕੇ ਆਪਣੇ ਆਪ ਨੂੰ ਬੜੇ ਵਡਮੁੱਲੇ ਸਮਝ ਰਹੇ ਹਾਂ। ਜਿਨ੍ਹਾਂ ਸਤਿਕਾਰਯੋਗ ਸੱਜਣਾਂ ਨੇ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਖੂਨਦਾਨ ਕਰਕੇ ਆਪਣਾ ਆਪਣਾ ਹਿੱਸਾ ਪਾਇਆ, ਅਸੀਂ ਬਤੌਰ ਕੈਂਪ ਦੇ ਪ੍ਰਬੰਧਕ ਹੋਣ ਦੇ ਨਾਤੇ ਉਹਨਾਂ ਸਾਰੇ ਖੂਨਦਾਨੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਇਹ ਆਸ ਵੀ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਜਦੋਂ ਵੀ ਆਉਣ ਵਾਲੇ ਸਮੇਂ 'ਤੇ ਬਾਬਾ ਸਾਹਿਬ ਦਾ ਜਨਮ ਦਿਨ ਆਵੇਗਾ, ਇਸੇ ਤਰ੍ਹਾਂ ਲਗਾਤਾਰ ਜਿਹੜਾ ਖੂਨਦਾਨ ਕੈਂਪ ਲਗਾ ਕੇ ਆਪਾਂ ਬਾਬਾ ਸਾਹਿਬ ਨੂੰ ਸਮਰਪਿਤ ਕਰਦੇ ਰਹਾਂਗੇ। ਤੇ ਜਿਨ੍ਹਾਂ ਖੂਨਦਾਨੀਆਂ ਨੇ, ਇੱਕ ਵਾਰ ਫਿਰ ਮੈਂ ਬੇਨਤੀ ਕਰੂੰਗਾ, ਧੰਨਵਾਦ ਕਰੂੰਗਾ ਕਿ ਜਿਨ੍ਹਾਂ ਖੂਨਦਾਨੀਆਂ ਨੇ ਇਸ ਖੂਨਦਾਨ ਕੈਂਪ ਦੇ ਵਿੱਚ ਖੂਨਦਾਨ ਕਰਕੇ ਵਡਮੁੱਲਾ ਯੋਗਦਾਨ ਪਾਇਆ, ਉਹਨਾਂ ਦਾ ਸਾਡੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲੱਡ ਸੈਂਟਰ ਰਾਹੋਂ ਰੋਡ ਨਵਾਂਸ਼ਹਿਰ ਵੱਲੋਂ ਤਕਨੀਕੀ ਸਹਿਯੋਗ ਦਿੱਤਾ ਜਾ ਰਿਹਾ ਵਾ। ਮੋਹਨ ਸਿੰਘ ਜੀ ਬੂਟਾ ਉਟਾਲਾ ਨੇ ਅਤੇ ਉਹਨਾਂ ਦੇ ਸਾਥੀਆਂ ਨੇ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਬੀਡੀਸੀ ਬਲੱਡ ਬੈਂਕ ਉਹਨਾਂ ਸਾਰਿਆਂ ਨੂੰ ਪ੍ਰਣਾਮ ਕਰਦਾ ਵਾ ਕਿ ਹਰ ਸਾਲ ਬਾਬਾ ਜੀ ਦੀ ਯਾਦ ਵਿੱਚ ਖੂਨਦਾਨ ਕੈਂਪ ਜਿਹੜਾ ਲਗਵਾਇਆ ਜਾਂਦਾ। ਬਾਬਾ ਜੀ ਨੂੰ ਯਾਦ ਕਰਨ ਦਾ ਇੱਕ ਬੜਾ ਵਧੀਆ ਨੇਕ ਤਰੀਕਾ ਵਾ। ਇਸ ਤਰੀਕੇ ਦੇ ਨਾਲ ਖੂਨ ਦੀ ਘਾਟ ਸਦਕਾ ਦਾਖਲ ਮਰੀਜ਼ਾਂ ਨੂੰ ਦੀ ਬੁਝ ਰਹੀ ਜੀਵਨ ਜੋਤ ਨੂੰ ਜਗਮਗਾਏ ਰੱਖਣ ਦੇ ਵਿੱਚ ਸਹਾਇਤਾ ਮਿਲਦੀ ਹੈ। ਇਸ ਤੋਂ ਵਧੀਆ ਤਰੀਕਾ ਹੋਰ ਕੋਈ ਵੀ ਨਹੀਂ ਹੋ ਸਕਦਾ ਹੈਗਾ। ਡਾਕਟਰ ਭੀਮ ਰਾਓ ਅੰਬੇਦਕਰ ਦੀ ਯਾਦ ਇੱਕ ਦੋ ਨਾਰੇ ਬੁਲੰਦ ਕਰੋ ਪਹਿਲੇ। ਡਾਕਟਰ ਭੀਮ ਰਾਓ ਅੰਬੇਦਕਰ, ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ। ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ। ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਅਮਰ ਰਹੇ, ਅਮਰ ਰਹੇ। ਖੂਨਦਾਨ ਜੀਵਨ ਦਾਨ, ਜੀਵਨ ਦਾਨ, ਜੀਵਨ ਦਾਨ। ਖੂਨਦਾਨ ਜੀਵਨ ਦਾਨ, ਜੀਵਨ ਦਾਨ, ਜੀਵਨ ਦਾਨ। ਖੂਨਦਾਨ ਮਹਾਦਾਨ, ਮਹਾਦਾਨ, ਮਹਾਦਾਨ। ਖੂਨਦਾਨ ਮਹਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।